Dasuya ਚ ਗੁਰਦੁਆਰਾ ਸਿੰਘ ਸਭਾ ਪਿੰਡ ਛੋਟਾ Terkiana ਵਿਖੇ ਗੁਰਦੁਆਰਾ ਸਿੰਘ ਸਭਾ ਕਮੇਟੀ ਤੇ ਸਮੂਹ ਸੰਗਤ ਦੇ ਵੱਲੋਂ ਮਹਾਨ ਗੁਰਮਤਿ ਸਮਾਗਮ ਕਰਾਇਆ ਗਿਆ। ਇਹ ਗੁਰਮਤਿ ਸਮਾਗਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ, ਸ੍ਰੀ ਗੁਰੂ ਰਾਮਦਾਸ ਜੀ ਦੀ ਗੁਰਿਆਈ ਦਿਵਸ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਦੀ 450ਵਾਂ ਸਾਲਾ ਸ਼ਤਾਬਦੀ ਨੂੰ ਸਮਰਪਿਤ ਕਰਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਉੱਥੇ ਹੀ ਪੰਥ ਦੇ ਪ੍ਰਸਿੱਧ ਰਾਗੀ, ਢਾਡੀ ਤੇ ਕਥਾਵਾਚਕਾਂ ਨੇ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਸੁਸਾਇਟੀ ਦੇ ਪ੍ਰਧਾਨ ਮਨਜੋਤ ਸਿੰਘ ਤਲਵੰਡੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਉੱਥੇ ਹੀ ਇਸ ਮੌਕੇ ਆਈਆਂ ਸਮੂਹ ਸੰਗਤਾਂ ਲਈ ਅਟੁੱਟ ਲੰਗਰ ਵੀ ਵਰਤਿਆ।
ਸਰਦਾਰ ਸਤਪਾਲ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਦੇ ਉੱਦਮ ਸਦਕਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਣਾ ਹੈ। ਅਸੀਂ ਆਪ ਸਭ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਕਿ ਜਿਸ ਬੱਚੇ ਦੀ ਉਮਰ 10 ਸਾਲ ਤੋਂ ਉੱਪਰ ਹੋਵੇਗੀ ਅਤੇ ਉਹ ਬੱਚਾ ਗੁਰੂ ਘਰ ਆ ਕਰਕੇ ਸੇਵਾ ਕਰਦਾ ਹੋਵੇਗਾ ਅਤੇ ਬਾਣੀ ਪੜ੍ਹਨ ਦਾ ਉਪਰਾਲਾ ਕਰੇ ਜਾਂ ਲੰਗਰ ਵਰਤਾਉਣ ਦੀ ਹਿੰਮਤ ਹੋਵੇ ਬੱਚੇ ਦੇ ਵਿੱਚ, ਉਸ ਨੂੰ ਪਤਾ ਹੋਵੇ ਲੰਗਰ ਦੀ ਪਰਿਭਾਸ਼ਾ ਕੀ ਹੈ ਅਤੇ ਲੰਗਰ ਕਿਵੇਂ ਵਰਤਾਇਆ ਜਾਂਦਾ ਹੈ, ਇਸ ਬਾਰੇ ਜੇ ਬੱਚਾ ਜਾਣਕਾਰ ਹੋਏਗਾ, ਉਹ ਇੱਥੇ ਆ ਕੇ ਸੇਵਾ ਕਰੇਗਾ। ਸਰਦਾਰ ਸਤਪਾਲ ਸਿੰਘ ਜੀ ਵੱਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਉਹਨਾਂ ਬੱਚਿਆਂ ਨੂੰ ਕੱਢ ਕੇ ਆਪਣੀ ਕਮੇਟੀ ਦੇ ਵਿੱਚ ਵਿਚਾਰ ਕੇ ਉਹਨਾਂ ਦਾ ਸਾਲਾਨਾ, ਜਿੱਦਾਂ ਕਿ ਇਹ ਸਾਲ ਚੱਲ ਰਿਹਾ ਹੈ, ਅਸੀਂ ਬੱਚੇ ਦਾ ਦੇਖਾਂਗੇ ਇਸ ਸਾਲ ਦੇ ਵਿੱਚ ਉਹ ਕਿਸ ਤਰ੍ਹਾਂ ਕਾਰਜ ਕਰਦਾ ਹੈ ਗੁਰਦੁਆਰੇ ਸਾਹਿਬ ਦੇ ਵਿੱਚ ਆ ਕਰਕੇ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ ਕਿ ਨਹੀਂ ਕਰਦਾ। ਅਸੀਂ ਪੂਰੀ ਕਮੇਟੀ ਮਿਲ ਕਰਕੇ ਉਸ ਚੀਜ਼ ਨੂੰ ਵਿਚਾਰਾਂਗੇ ਅਤੇ ਉਸ ਬੱਚੇ ਦੇ ਨਾਮ ਅਲੱਗ ਲਿਖ ਕਰਕੇ ਅਸੀਂ ਅਗਲੇ ਸਾਲ ਦੀ ਜੋ ਉਹਦੀ ਪੜ੍ਹਾਈ ਦੇ ਵਿੱਚ ਕਿਤਾਬਾਂ ਦੀ ਜਾਂ ਕੋਈ ਤਰ੍ਹਾਂ ਦਾ ਵੀ ਖਰਚਾ ਆਉਣਾ ਹੈ, ਇੱਕ ਸਾਲ ਪਹਿਲਾਂ ਦਾ ਖਰਚਾ ਜੋ ਵੀ ਆਪਾਂ ਉਹ ਇਕੱਠੇ ਕਰਕੇ ਚੁੱਕ ਲੈਣਾ ਹੈ। ਅਸੀਂ ਉਸ ਬੱਚੇ ਨੂੰ, ਚਾਹੇ ਉਹ ਅੰਗਰੇਜ਼ੀ ਸਕੂਲ ਪੜ੍ਹਦਾ ਹੋਵੇ, ਚਾਹੇ ਸਰਕਾਰੀ ਸਕੂਲ ਪੜ੍ਹਦਾ ਹੋਵੇ, ਉਸ ਬੱਚੇ ਦਾ ਸਾਰਾ ਖਰਚਾ ਕਮੇਟੀ ਵੱਲੋਂ ਚੁੱਕਿਆ ਜਾਵੇਗਾ, ਜਿਸ ਵਿੱਚ ਉਸ ਦੀਆਂ ਕਿਤਾਬਾਂ ਕਮੇਟੀ ਵੱਲੋਂ ਮੁਹੱਈਆ ਕਰਵਾਈਆਂ ਜਾਣਗੀਆਂ। ਇਹ ਇੱਕ ਛੋਟਾ ਜਿਹਾ ਉਪਰਾਲਾ ਹੈ, ਜਿਸ ਕਰਕੇ ਉਹਨਾਂ ਦੇ ਮਾਂ-ਪਿਓ ਵੀ ਇਸ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 29 ਤਰੀਕ ਦਿਨ ਐਤਵਾਰ ਨੂੰ ਪਿੰਡ ਛੋਟਾ Terkiana ਵਿਖੇ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਢਾਡੀ ਜਥੇ, ਕੀਰਤਨੀ ਜਥੇ ਅਤੇ ਕਥਾਵਾਚਕ ਆਏ ਹੋਏ ਹਨ ਅਤੇ ਅੱਜ ਦੇ ਦਿਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅਤੇ ਸ੍ਰੀ ਗੁਰੂ ਅਮਰਦਾਸ ਦੇ 450 ਸਾਲਾ ਜੋਤੀ ਜੋਤ ਦੇ ਉੱਤੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਸ ਵਿੱਚ ਸਾਡੇ ਨਗਰ ਦੇ ਸਾਰੇ ਹੀ ਮੋਹਤਬਾਰ ਸੱਜਣ ਅਤੇ ਨਗਰ ਨਿਵਾਸੀ ਅਤੇ ਸਾਡੇ NRI ਵੀਰ, ਖਾਸ ਕਰਕੇ ਸਤਪਾਲ ਸਿੰਘ ਜੀ ਅਮਰੀਕਾ, ਜਿਨ੍ਹਾਂ ਦੇ ਕਰਕੇ, ਜਿਨ੍ਹਾਂ ਦੇ ਉਪਰਾਲਾ ਸਦਕਾ ਇਹ ਪ੍ਰੋਗਰਾਮ ਨੇਪਰੇ ਚੜ੍ਹਿਆ ਹੈ ਅਤੇ ਇਸ ਸਮੇਂ ਸੰਗਤ ਦਾ ਇਕੱਠ ਹੋਇਆ ਹੈ ਅਤੇ ਚਾਹ ਪਾਣੀ ਦੇ ਲੰਗਰ ਦੇ ਨਾਲ ਨਾਲ ਬਾਕੀ ਲੰਗਰਾਂ ਦੀ ਸੇਵਾ ਅਟੁੱਟ ਵਰਤ ਰਹੀ ਹੈ। ਅਸੀਂ ਸਾਰੀ ਸੰਗਤ ਦਾ ਆਇਆਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪਿੰਡ ਛੋਟੇ ਟੇਰਕਿਆਣੇ ਦੀ ਸੰਗਤ ਅਤੇ ਆਲੇ ਦੁਆਲੇ ਦੀ ਸੰਗਤ ਇਸੇ ਤਰ੍ਹਾਂ ਹੀ ਗੁਰੂ ਘਰ ਨਾਲ ਜੁੜੀ ਰਹੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।